ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਮੁਹਿੰਮ ਆਪ ਜੀ ਦੇ ਮੁਬਾਰਕ ਚਰਨਾਂ ਵਿੱਚੋਂ ਆਸੀਸ ਲੈ ਕਰਕੇ ਪ੍ਰਾਰੰਭ ਕੀਤੀ ਜਾ ਰਹੀ ਹੈ। ਪਾਤਸ਼ਾਹ ਜੀਓ, ਮਹਾਨ ਕਿਰਪਾ ਕਰਨੀ, ਪੂਰੇ ਗੁਰ ਕੀ ਪੂਰੀ ਸੇਵਾ, ਆਪੇ ਆਪ ਵਰਤੈ ਸੁਆਮੀ, ਕਾਰਜ ਰਾਸ ਕੀਆ ਗੁਰਦੇਵ। ਵਿੱਚ ਕਰਤਾ ਪੁਰਖ ਖਲੋਆ ਨਾ ਵਿੰਗਾ ਹੋਆ ਵਾਲੀਆਂ ਰਹਿਮਤਾਂ ਵਰਤਾਉਂਦਿਆਂ ਹੋਇਆਂ ਪਾਈਆਂ ਬਖਸ਼ਿਸ਼ ਕਰਨੀਆਂ। ਇਹਨਾਂ ਸਮਿਆਂ ਤੇ ਬੇਅੰਤ ਸੰਗਤਾਂ ਨੇ ਆਪ ਜੀ ਦੇ ਮੁਬਾਰਕ ਚਰਨਾਂ ਵਿੱਚ ਹਾਜ਼ਰੀ ਭਰੀ ਹੈ, ਚਰਨ ਪਰਸਨਾ ਕੀਤੇ ਨੇ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਪ੍ਰਵਾਨ।
ਆਪਣਾ ਨਾਮ ਤੋਂ ਡੈਗਰੇਸ਼ਨ ਦਾ।
ਮੇਰਾ ਨਾਮ ਹਰਗੋਬਿੰਦ ਕੌਰ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਦੀ ਸ਼ੁਰੂਆਤ ਕੀਤੀ ਹੈ ਪੰਜਾਬ ਬਚਾਓ, ਕੀ ਮਕਸਦ ਹੈਗਾ ਇਸ ਦਾ?
ਹਾਂਜੀ, ਮਕਸਦ ਤਾਂ ਇਹ ਸਾਰੇ ਪੰਜਾਬ ਨੂੰ ਹੀ ਦਿਸ ਰਿਹਾ ਹੈਗਾ ਵੀ ਅੱਜ ਪੰਜਾਬ ਦਾ ਕੀ ਹਾਲ ਹੋ ਗਿਆ, ਖਾਸ ਕਰਕੇ ਜਿਹੜੇ ਆ ਪਿਛਲੇ ਦੋ ਸਾਲ ਬੀਤੇ ਹੈ। ਜਿਹੜੀ ਸਰਕਾਰ ਇਹ ਗੱਲਾਂ ਕਰਕੇ ਆਈ ਸੀ, ਸਭ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਅਸੀਂ ਨਸ਼ੇ ਬੰਦ ਕਰਾਂਗੇ, ਠੀਕ ਹੈ, ਪੰਜਾਬ ਦੇ ਵਿੱਚ ਅਸੀਂ ਅਮਨ ਕਾਨੂੰਨ ਦੀ ਸਥਾਪਨਾ ਕਰਾਂਗੇ, ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ, ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਪੰਜਾਬ ਦੇ ਵਿੱਚ ਜਿਹੜਾ ਰੇਤੇ ਦੀ ਕਾਲਾਬਾਜ਼ਾਰੀ ਬੰਦ ਕਰਾਂਗੇ, ਬੀਬੀਆਂ ਨੂੰ ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਨਾਲ ਕਹਿੰਦੇ ਅਸੀਂ ਪੈਨਸ਼ਨ ਪੱਚੀ ਸੌ ਰੁਪਇਆ ਕਰਾਂਗੇ, ਆਟਾ ਘਰ ਘਰ ਪਹੁੰਚਾਵਾਂਗੇ। ਅਤੇ ਹਾਲਤ ਅੱਜ ਇਹ ਹੋ ਗਈ ਹੈ ਕਿ ਪੰਜਾਬ ਜਿਹੜਾ ਆਰਥਿਕ ਪੱਖੋਂ ਵੀ ਕੰਗਾਲ ਹੋ ਗਿਆ, ਸੈਂਟਰ ਸਰਕਾਰ ਤੋਂ ਇਹ ਫੰਡ ਲੈਣ ਦੇ ਯੋਗ ਵੀ ਨਹੀਂ ਰਹੇ ਹੈਗੇ। ਬੀਬੀਆਂ ਨੂੰ ਹਜ਼ਾਰ ਰੁਪਈਆ ਕੀ ਦੇਣਾ ਸੀ, ਆਟਾ ਕੀ ਪਹੁੰਚਣਾ ਸੀ ਘਰਾਂ 'ਚ, ਹਜ਼ਾਰਾਂ ਲੱਖਾਂ ਰਾਸ਼ਨ ਕਾਰਡ ਕੱਟੇ ਗਏ ਅਤੇ ਮਿਸ ਕਾਲ 'ਤੇ ਅੱਜ ਚਿੱਟਾ ਘਰੇ ਪਹੁੰਚਣ ਲੱਗ ਗਿਆ ਆਟੇ ਦੀ ਥਾਂ 'ਤੇ। ਸੋ ਇਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਹੈ ਵੀ ਆਪਾਂ ਨਾ ਤਾਂ ਕੋਈ ਇੱਥੇ ਜੈਂਟਸ ਸੁਰੱਖਿਅਤ ਹੈ, ਹਰ ਰੋਜ਼ ਕਿੰਨੇ ਕਤਲ ਹੋ ਰਹੇ ਆ, ਗੈਂਗਵਾਰ ਹੋ ਰਹੀਆਂ, ਫਰੌਤੀਆਂ ਮੰਗੀਆਂ ਜਾ ਰਹੀਆਂ ਅਤੇ ਬੀਬੀਆਂ ਤਾਂ ਜਿਹੜੀਆਂ ਤੁਸੀਂ ਇਹ ਸੋਚ ਲਓ ਵੀ ਆਰਟੀਫਿਸ਼ਲ ਪਾ ਕੇ ਵੀ ਨਹੀਂ ਘਰੋਂ ਨਿਕਲ ਸਕਦੀਆਂ, ਦੂਸਰੇ ਸੋਨਾ ਪਾ ਕੇ ਤਾਂ ਕੀ ਨਿਕਲਣਾ, ਕੰਨ ਪੁੱਟ ਕੇ ਲੈ ਜਾਂਦੇ ਆ, ਗਲੇ ਬੀਬੀਆਂ ਦੇ ਪੁੱਟ ਲੈਂਦੇ ਆ, ਮਾਰ ਦਿੰਦੇ ਆ। ਬਹੁਤ ਹਾਲਾਤ ਪੰਜਾਬ ਦੇ ਖਰਾਬ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਸਤੇ ਅਸੀਂ ਅੱਜ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕਰ ਰਹੇ ਹੈਗੇ ਆ ਅਤੇ ਨਾਲ ਹੀ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਆ ਪੰਜਾਬ ਦੇ ਲਈ, ਉਹ ਸਾਰੀਆਂ ਗੱਲਾਂ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਮੈਨੂੰ ਲੱਗਦਾ ਕਿ ਪਾਰਟੀ ਇਸ ਕਰਕੇ ਕਮਜ਼ੋਰ ਹੋ ਗਈ, ਕਈ ਆਪਣਿਆਂ ਨੇ ਮਾਰਤਾ ਪਾਰਟੀ ਨੂੰ।
ਨਹੀਂ ਜੀ, ਦੇਖੋ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪਾਰਟੀ ਸਾਜ਼ਿਸ਼ ਦੇ ਅਧੀਨ ਕਮਜ਼ੋਰ ਕੀਤੀ ਗਈ ਹੈ। ਖੇਤਰੀ ਪਾਰਟੀ ਨੂੰ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਸੀ ਨਾ, ਇਹ ਇਕੱਠੀਆਂ ਹੋ ਕੇ ਪੈ ਗਈਆਂ। ਅਤੇ ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੀਜੀ ਵਾਰ ਵੀ ਆ ਰਹੀ ਸੀ, ਕੰਮਾਂ ਦੇ ਵਿੱਚ ਕੋਈ ਮੁਕਾਬਲਾ ਨਹੀਂ ਸੀਗਾ, ਫਿਰ ਸਾਜ਼ਿਸ਼ਾਂ ਕੀਤੀਆਂ ਗਈਆਂ ਅਤੇ ਸਾਡੇ ਪੱਧਰ 'ਤੇ ਜਿਹੜਾ ਇੰਨਾ ਹੋਇਆ ਵੀ ਅਸੀਂ ਜਿਹੜਾ ਕੰਮ ਕੀਤਾ ਸੀ ਲੋਕਾਂ ਨੂੰ ਦੱਸ ਨਹੀਂ ਸਕੇ ਇਹ।
ਅਸੀਂ ਬਹੁਤ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸੀ, ਜਿਹੜਾ ਸਾਡੇ ਕੋਲੋਂ ਪ੍ਰਚਾਰ ਦੀ ਕਮੀ ਰਹਿ ਗਈ, ਹੋਰ ਸਾਡੇ 'ਚ ਕੋਈ ਕਮੀ ਨਹੀਂ ਸੀ।
ਕੀ ਲੱਗਦਾ, ਸਰਕਾਰ ਕਹਿੰਦੀ ਸੀ ਕਿ ਧਰਨੇ ਨਹੀਂ ਲੱਗਣ ਦੇਵਾਂਗੇ, ਇਸ ਵੇਲੇ ਸਭ ਤੋਂ ਵੱਡਾ ਮੁੱਖ ਧਰਨਾ ਹੀ ਲੱਗਦਾ, ਹਰ ਪਾਸੇ ਧਰਨਾ ਲੱਗਦਾ ਦੇਖ ਰਿਹਾ, ਸੋ ਵਾਅਦਿਆਂ ਤੋਂ ਵੀ ਮੁੱਕਰਦੀ ਆਈ ਹੈ। ਲੱਗਦਾ ਹੋਰ ਕਿਹੜੇ ਖਾਸ ਮੁੱਦੇ ਨੇ ਜਿਹੜੇ ਵਿਚਾਰਨ ਵਾਲੇ ਹੈਗੇ ਨੇ?
ਦੇਖੋ, ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਵੀ ਸਰਕਾਰ ਨੇ ਕਿਹਾ ਸੀ, ਜਿਵੇਂ ਰੇਤਾ ਹੈ, ਰੇਤਾ ਅੱਜ ਤੁਸੀਂ ਸੋਚ ਸੋਚ ਤੋਂ ਹੀ ਪਰੇ ਹੋ ਗਿਆ ਲੋਕਾਂ ਦੇ। ਜਿਹੜਾ ਇਹ ਕਹਿੰਦੇ ਸੀਗੇ ਕਿ ਅਸੀਂ ਸਸਤਾ ਕਰ ਦਾਂਗੇ, ਕਾਲਾ ਬਾਜ਼ਾਰੀ ਬੰਦ ਕਰ ਦਾਂਗੇ, ਮਾਈਨਿੰਗਾਂ ਤੇ ਇਹਨਾਂ ਦੇ ਕਬਜ਼ੇ ਹੋ ਗਏ, ਜਿਹੜਾ ਆਹ ਨਸ਼ਾ ਵਿਕ ਰਿਹਾ ਉਹਦੇ ਤੇ ਇਹਨਾਂ ਦੇ ਕਬਜ਼ੇ ਹੋ ਗਏ, ਤੇ ਮੁਲਾਜ਼ਮ ਐਵੇਂ ਝੂਠੇ ਬੋਰਡ ਲਾ ਰਹੇ, ਅਸੀਂ ਛੱਤੀ ਹਜ਼ਾਰਾਂ ਨੂੰ ਨੌਕਰੀ ਦੇਤੀ, ਅਸੀਂ ਇੰਨੇ ਪੱਕੇ ਕਰਤੇ, ਨਾ ਕੋਈ ਪੱਕਾ ਕੀਤਾ, ਨਾ ਕਿਸੇ ਨੂੰ ਨੌਕਰੀ ਦਿੱਤੀ ਹੈ। ਸਿਰਫ ਇਹ ਇੱਕ ਬੋਰਡਾਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਇਸ਼ਤਿਹਾਰਾਂ ਦੀ ਸਰਕਾਰ ਹੈ।
ਭਾਈ ਸਾਹਿਬ, ਜਿਹੜੀ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਆ, ਕਿੰਨੀ ਲੋੜ ਹੈਗੀ ਸੀ ਇਸ ਨੂੰ ਪੰਜਾਬ ਦੀ?
ਇਹ ਬਹੁਤ ਵੱਡੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕ ਟਪਲਾ ਖਾ ਗਏ ਆ। ਇੱਕ ਆਮ ਆਦਮੀ ਪਾਰਟੀ ਦੇ ਨਾਂ ਤੇ ਟਪਲਾ ਖਾ ਗਏ ਆ। ਸਾਡੇ ਲੋਕਾਂ ਨੂੰ ਨਾ ਥੋੜ੍ਹੀ ਜਿਹੀ ਕਈ ਵਾਰ ਨਵੀਂ ਚੀਜ਼ ਵੇਖਣ ਲਈ ਪੰਜਾਬ ਦੇ ਲੋਕਾਂ ਨੂੰ ਬੜੀ ਵੱਡੀ ਤਾਂਘ ਹੁੰਦੀ ਹੈ, ਤੇ ਨਾਲੇ ਬਗਾਨੇ ਜਿਹੜਾ ਦੂਸਰੇ ਪਾਸੇ ਵੇਖੀ ਉਹ ਲੱਡੂ ਵੀ ਕਈ ਵਾਰ ਐਂ ਲੱਗਦਾ ਹੁੰਦਾ ਬਹੁਤ ਵੱਡਾ ਤੇ ਮਿੱਠਾ, ਔਰ ਲੋਕਾਂ ਨੇ ਖਾ ਕੇ ਵੇਖ ਲਿਆ, ਲੇਕਿਨ ਕੌੜਾ ਨਿਕਲਿਆ ਉਹ ਲੱਡੂ ਜਿਹੜਾ ਸੀ ਨਾ, ਮਿੱਠਾ ਨਹੀਂ ਨਿਕਲਿਆ, ਕੌੜਾ ਨਿਕਲਿਆ। ਸੋ ਆਮ ਆਦਮੀ ਪਾਰਟੀ ਦਾ ਰਾਜ ਜਿਹੜਾ ਹੈ ਉਹ ਤਕਰੀਬਨ ਦੋ ਸਾਲ ਹੋ ਗਏ ਆ, ਔਰ ਹਰ ਫਰੰਟ ਤੇ ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਹੀ ਹੈ, ਲਾਅ ਐਂਡ ਆਰਡਰ ਖਤਮ ਹੋ ਗਿਆ, ਆਰਥਿਕ ਪੱਖੋਂ ਤਬਾਹ ਕਰਤਾ ਮਾਨ ਸਰਕਾਰ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਸੇ ਤਰ੍ਹਾਂ ਜਿਹੜਾ ਹੈ ਪੰਜਾਬ ਤੇ ਕਰਜ਼ਾ ਵੀ ਚੜ੍ਹਾਤਾ, ਜਿਹੜੇ ਕਰਜ਼ਿਆਂ ਦੇ ਲਾਹੁਣ ਦੀਆਂ ਗੱਲਾਂ ਕਰਦੇ ਸੀ ਉਹ ਕਰਜ਼ਾ ਵੀ ਪੰਜਾਬ ਦੇ ਉੱਤੇ ਜਿਹੜਾ ਸੀ ਲੱਥਾ ਨੀਗਾ, ਸਗੋਂ ਹੋਰ ਕਰਜ਼ਾ ਜਿਹੜਾ ਹੈ ਚੜ੍ਹਿਆ ਪੰਜਾਬ ਦੀ ਧਰਤੀ ਤੇ। ਸੋ ਸ਼੍ਰੋਮਣੀ ਲੋਕੀ ਹੁਣ ਸੋਚਣ ਡਏ ਵੀ ਆ ਵੀ ਅਸੀਂ ਇਹ ਗਲਤੀ ਖਾ ਗਏ ਹਾਂ, ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਵਾਸਤੇ ਲੋਕਾਂ ਨੇ ਮਨ ਬਣਾਇਆ, ਤੇ ਅੱਜ ਜ਼ਰੂਰਤ ਵੀ ਆ ਲੋਕਾਂ ਨੂੰ ਆਪਣੇ ਜਾਗਰੂਕ ਕਰਨ ਦੀ। ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦਾ ਵਾਰਸ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਆ, ਕਿਉਂਕਿ ਇਹ ਰੀਜਨਲ ਪਾਰਟੀ ਆ। ਪੰਜਾਬ ਦੇ ਮੁੱਦੇ, ਪੰਥ ਦੇ ਮੁੱਦੇ ਜੇ ਕੋਈ ਪਾਰਟੀ ਖੜ੍ਹੇ ਕਰ ਸਕਦੀ ਆ, ਉਹ ਇੱਕੋ ਹੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜੇ ਖੜ੍ਹੀ ਕਰੇ ਤੇ। ਸੋ ਉਹਦੇ ਵਾਸਤੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਓਟ ਆਸਰਾ ਲੈ ਕੇ, ਕਿਉਂਕਿ ਗੁਰੂ ਦਾ ਆਸਰਾ ਲੈਣਾ ਪੈਂਦਾ, ਤੇ ਉਹ ਜਿਹੜੀ ਮੁਹਿੰਮ ਆ ਪੰਜਾਬ ਬਚਾਓ ਮਾਣ ਭਜਾਓ, ਇੱਕ ਮੁਹਿੰਮ ਜਿਹੜੀ ਆ ਪੰਜਾਬ 'ਚ ਸ਼ੁਰੂ ਹੋ ਰਹੀ ਹੈ। ਸੋ ਉਹਦੇ ਵਾਸਤੇ ਅਰਦਾਸ ਕਰਕੇ ਤੇ ਇਹ ਅਟਾਰੀ ਬਾਰਡਰ ਤੋਂ ਇਹ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ।
ਭਾਈ ਸਾਹਿਬ, ਲੱਗਦਾ ਕਿ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ, ਛੇਵਾਂ ਦਰਿਆ ਵਗ ਰਿਹਾ ਨਸ਼ੇ ਦਾ, ਨੌਜਵਾਨ ਨਸ਼ੇ 'ਚ ਤੋਂ ਨਜ਼ਰ ਆ ਰਹੇ ਨੇ?
ਦੇਖੋ, ਨਸ਼ਾ ਤਾਂ ਅੱਗੇ ਨਾਲੋਂ ਵੱਧ ਗਿਆ, ਨਸ਼ਾ ਵੱਧ ਗਿਆ, ਬੇਰੁਜ਼ਗਾਰੀ ਵੱਧ ਗਈ, ਔਰ ਕਰਜ਼ਾ ਵੱਧ ਗਿਆ, ਔਰ ਮਾਯੂਸੀ ਵੱਧ ਗਈ, ਨੌਕਰੀਆਂ ਖਤਮ ਹੋ ਗਈਆਂ। ਪੰਜਾਬ ਦੇ ਵਿੱਚ ਲੋਕ ਜਿਹੜੇ ਆ ਨੌਕਰੀਆਂ ਨੌਜਵਾਨ ਭਟਕਦੇ ਫਿਰਦੇ ਆ। ਸੋ ਉਹ ਤਾਂ ਕੋਈ ਗੱਲ ਰਹੀ ਨਹੀਂ ਗੀ। ਸੋ ਇਸ ਕਰਕੇ ਲੋਕ ਹੁਣ ਇਹ ਚਾਹੁੰਦੇ ਆ ਵੀ ਸਾਡੀ ਆਸ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਬਣ ਸਕਦਾ, ਜਿਹੜਾ ਅਸੀਂ ਗਲਤੀ ਕਰ ਲਈ ਆ। ਸੋ ਉਸ ਗਲਤੀ ਨੂੰ ਸੁਧਾਰਨ ਵਾਸਤੇ, ਲੋਕਾਂ ਨੂੰ ਸਮਝਾਉਣ ਵਾਸਤੇ ਵੀ ਪੰਜਾਬ ਦਾ ਵਾਰਸ ਜਿਹੜਾ ਔਰ ਪੰਥ ਦੀ ਗੱਲ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਹੈ, ਤੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਠੇ ਹੋ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੋ।
ਅੱਜ ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਬਚਾਓ ਯਾਤਰਾ ਸਿਰ?
ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਪੰਜਾਬ ਦੀਆਂ ਸੜਕਾਂ ਤੇ ਜਾ ਰਹੀ ਹੈ। ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਅ, ਅਟਾਰੀ ਤੋਂ ਹੋਣਾ, ਜਿਹੜਾ ਸ਼ਾਮ ਸਿੰਘ ਅਟਾਰੀ ਬਾਰੇ ਮਹਾਨ ਜਰਨੈਲ ਦਾ ਪਿੰਡ ਆ ਔਰ ਜਿਸ ਧਰਤੀ ਤੋਂ ਸ਼ਾਹ ਸ਼ਾਮ ਸਿੰਘ ਨੇ ਖੰਡਾ ਚੁੱਕ ਕੇ ਅੰਗਰੇਜ਼ਾਂ ਦੇ ਵਿਰੁੱਧ ਆਖਰੀ ਲੜਾਈ ਲੜੀ ਸੀ। ਔਰ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ, ਖਾਮੀਆਂ, ਨਲਾਇਕੀਆਂ ਦਾ ਪਰਦਾ ਫਾਸ਼ ਕਰਨ ਲਈ ਔਰ ਸੱਚ ਜੱਗ ਜ਼ਾਹਰ ਕਰਨ ਲਈ ਔਰ ਪੰਜਾਬ ਦੇ ਲੋਕਾਂ ਨੂੰ ਅਹਿਸਾਸ ਕਰਾਉਣ ਲਈ ਕਿ ਦੋ ਸਾਲ ਜਿਹੜਾ ਫੈਸਲਾ ਸੀ ਉਹ ਬੜਾ ਗਲਤ ਸੀ ਔਰ ਦੋ ਸਾਲ ਪਹਿਲਾਂ ਲਿਆ ਫੈਸਲੇ ਨੇ ਪੰਜਾਬ ਦੀ ਬੜੀ ਤਬਾਹੀ ਕੀਤੀ ਆ, ਪੰਜਾਬ ਦੀ ਬੜੀ ਬਰਬਾਦੀ ਕੀਤੀ ਆ। ਔਰ ਅੱਜ ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਨੂੰ ਜਾਗਣਾ ਪਏਗਾ, ਪੰਜਾਬੀਆਂ ਨੂੰ ਪਿਛਲੀ ਗਲਤੀ ਦਾ ਅਹਿਸਾਸ ਕਰਕੇ ਮਤਲਬ ਸੱਚ ਨਾਲ ਖੜ੍ਹਨਾ ਪਏਗਾ। ਔਰ ਇਹ ਸਰਕਾਰ ਨੇ ਜਿਸ ਤਰ੍ਹਾਂ ਫਜ਼ੂਲ ਖਰਚੀਆਂ ਕਰਕੇ ਪੰਜਾਬ ਦਾ ਖਜ਼ਾਨਾ ਲੁੱਟਿਆ, ਮੈਂ ਸਮਝਦਾ ਕਿ ਅੱਜ ਜੇ ਪੰਜਾਬ ਨੂੰ ਆਰਥਿਕ ਖੋਰਾ ਲੱਗਿਆ ਹੋਇਆ ਇਹ ਸਰਕਾਰ ਦੀਆਂ ਨਕ- ਨਾਕਾਮੀਆਂ ਖਾਮੀਆਂ ਕਰਕੇ, ਇਹਨਾਂ ਦੇ ਆਪ ਸਹੇੜੇ ਜਿਹੜੇ ਗੈਰ ਉਪਜਾਊ ਖਰਚੇ ਸੀ ਉਹਨਾਂ ਨੇ ਪੰਜਾਬ ਨੂੰ ਰਗੜਾ ਲਾਇਆ। ਸੱਤ ਸੱਤ ਸੌ ਕਰੋੜ ਰੁਪਈਆ ਕੇਵਲ ਇਸ਼ਤਿਹਾਰਬਾਜ਼ੀ 'ਤੇ ਖਰਚ ਕਰਨਾ, ਮਹਿੰਗੇ ਜਹਾਜ਼ ਖਰੀਦ ਕੇ ਝਾਟੀ ਦਵਾਉਣੀ ਕੇਜਰੀਵਾਲ ਨੂੰ, ਬਾਹਰਲੇ ਸੂਬਿਆਂ ਵਿੱਚ ਗੇੜੇ ਦਵਾਉਣੇ, ਇਹ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਬੇਦਰਦੀ ਨਾਲ ਲੁੱਟਿਆ। ਔਰ ਦੂਜਾ ਇਹਨਾਂ ਦੀਆਂ ਜਿਹੜੀਆਂ ਫੋਕਾਪਣ ਕਹਿ ਲਓ, ਹੋਸ਼ਾਪਣ ਕਹਿ ਲਓ, ਹੈਂਕੜ ਕਹਿ ਲਓ, ਮਤਲਬ ਨਲਾਇਕੀ ਕਹਿ ਲਓ, ਉਹਦੇ ਕਰਕੇ ਵੀ ਅ, ਕਰੋੜਾਂ ਰੁਪਏ ਪੰਜਾਬ ਹੱਥ ਧੋ ਬੈਠਿਆ। ਜਿਹੜੀਆਂ ਕੇਂਦਰ ਦੀਆਂ ਸਕੀਮਾਂ ਸੀ ਉਹਨਾਂ 'ਤੇ ਕੇਵਲ ਇਹਨਾਂ ਨੇ ਨਾਂ ਬਦਲ ਕੇ ਕੇਵਲ ਆਪਣੇ ਨਾਂ ਚਮਕਾਉਣ ਵਾਸਤੇ ਇਹ ਜਿਹੜੀ ਸ਼ੋਸ਼ੇਬਾਜ਼ੀ ਕੀਤੀ, ਹੋਛੀ ਹਰਕਤ ਕੀਤੀ, ਉਹਦਾ ਖਮਿਆਜਾ ਵੀ ਪੰਜਾਬ ਨੂੰ ਭੁਗਤਣਾ ਪੈ ਰਿਹਾ। ਔਰ ਬਹੁਤ ਸਾਰੀਆਂ ਐਸੇ ਫੰਡਸ ਜਿਹੜੇ ਪੰਜਾਬ ਨੂੰ ਮਿਲਦੇ ਸੀ ਕੇਂਦਰ ਤੋਂ, ਉਹ ਫੰਡਸ ਵੀ ਰੁਕ ਗਏ ਇਹਨਾਂ ਦੀਆਂ ਨਲਾਇਕੀਆਂ ਕਰਕੇ। ਸੋ ਅੱਜ ਪੰਜਾਬ ਨੂੰ ਜਾਗਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਜਗਾਉਣ ਲਈ, ਲਾਮਬੰਦ ਕਰਨ ਲਈ ਸੜਕਾਂ 'ਤੇ ਇਹ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਅਟਾਰੀ ਤੋਂ ਸ਼ੁਰੂ ਕਰ ਰਿਹਾ।
ਚੰਦੂਮਾਜਰਾ ਸਾਹਿਬ, ਅ, ਪੰਜਾਬ ਸਰਕਾਰ ਵੱਲੋਂ ਪੰਜਾਬ ਬਚਾਓ ਯਾਤਰਾ ਦੇ ਸਾਹਮਣੇ ਇੱਕ ਨਵਾਂ ਪ੍ਰੋਗਰਾਮ ਰੱਖ ਦਿੱਤਾ ਗਿਆ। ਜਿਹੜੀ ਝਾਕੀਆਂ ਗਣਤੰਤਰ ਦਿਵਸ ਸ਼ਾਮਲ ਨਹੀਂ ਹੋ ਪਾਈਆਂ, ਉਹ ਅੰਮ੍ਰਿਤਸਰ ਪਹੁੰਚ ਚੁੱਕੀਆਂ ਔਰ ਉਸੇ ਰੂਟ ਤੇ ਅੱਜ ਲਿਜਾਈਆਂ ਜਾ ਰਹੀਆਂ ਜਿੱਥੇ ਪੰਜਾਬ ਬਚਾਓ ਯਾਤਰਾ ਜਾਣੀ ਹੈ।
ਅੱਜ ਪੰਜਾਬ ਸਰਕਾਰ ਵੱਲੋਂ ਪੈਰਲਲ ਮਤਲਬ ਪ੍ਰੋਗਰਾਮ ਦੇਣਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਤੋਂ ਘਬਰਾਹਟ ਦੀ ਨਿਸ਼ਾਨੀ ਆ ਔਰ ਘਬਰਾਉਣ ਦੀ ਨਿਸ਼ਾਨੀ ਆ। ਔਰ ਪੰਜਾਬ ਦੀ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗਣ ਲੱਗਿਆ, ਪ- ਪੰਜਾਬ ਸਰਕਾਰ ਨੂੰ ਪਤਾ ਲੱਗਣ ਲੱਗਿਆ ਕਿ ਉਹਨਾਂ ਦੀ ਜਿਹੜੀ ਅਸਲੀਅਤ ਆ ਉਹਦਾ ਪਰਦਾ ਫਾਸ਼ ਹੋਣ ਲੱਗਿਆ। ਅੱਜ ਪੰਜਾਬ ਸਰਕਾਰ ਦੀ ਘਬਰਾਹਟ ਹੀ ਮਤਲਬ ਇਹ ਦੁਬਾਰਾ ਪੈਰਲਲ ਪ੍ਰੋਗਰਾਮ ਦੇਣ ਦੀ ਨਿਸ਼ਾਨੀ ਆ।
ਪ੍ਰਧਾਨ ਜੀ, ਲੱਗਦਾ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਗੁੰਡਾ ਰਾਜ ਕਰ ਰਹੇ ਨੇ, ਰਾਤੀ ਵੀ ਕੇਬਲ ਆਪਰੇਟਰਾਂ ਦੇ।
ਦੇਖੋ, ਇਹਨਾਂ ਦੀ ਗੁੰਡਾਗਰਦੀ ਤਾਂ ਇੰਤਹਾਈ ਆ। ਰਾਤ ਪਟਿਆਲੇ ਵੀ ਜੋ ਕੁਝ ਹੋਇਆ, ਮੈਂ ਸਮਝਦਾ ਪ੍ਰੈਸ ਦਾ ਵੀ ਗਲਾ ਘੁੱਟ ਰਹੇ ਨੇ ਇਹ, ਮਤਲਬ ਲੋਕ ਰਾਜ ਦਾ ਵੀ ਗਲਾ ਘੁੱਟ ਰਹੇ ਨੇ। ਔਰ ਇਹ ਸਿਰਫ ਆਪਣੀ ਚੌਧਰ ਜਮਾਉਣ ਲਈ ਜਾਂ ਪੈਸੇ ਦੀ ਜਿਵੇਂ ਹੋੜ ਲੱਗੀ ਉਹਦੇ ਲਈ ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ।
ਦੇਖਦੇ
ਹਰਲੀਨ ਕੌਰ, ਜ਼ਿਲ੍ਹਾ ਜਨਰਲ ਸਕੱਤਰ, ਇਸਤਰੀ ਵਿੰਗ।
ਕੀ ਕਹਿਣਾ ਚਾਹੋਗੇ, ਜਿਹੜਾ ਪੰਜਾਬ ਬਚਾਓ ਯਾਤਰਾ ਸ਼ੁਰੂਆਤ ਕਿੱਥੋਂ ਕੀਤੀ ਜਾ ਰਹੀ ਸਭ ਤੋਂ ਪਹਿਲਾਂ?
ਸਰ, ਇਹ ਅਟਾਰੀ ਬਾਰਡਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਇੱਥੇ ਸਾਨੂੰ ਇਹ ਹੈਗਾ ਕਿ ਵੀ ਪੰਜਾਬ ਨੂੰ ਅਸੀਂ ਬਚਾਉਣਾ ਆ ਅਸੀਂ, ਕਿਉਂਕਿ ਸਾਡੀ ਅਕਾਲੀ ਪਾਰਟੀ ਜਿਹੜੀ ਆ ਉਹ ਇੱਕ ਪੰਥਕ ਪਾਰਟੀ ਹੈ।
ਹੂੰ
ਪੰਜਾਬ ਦੇ ਹਿੱਤਾਂ ਦੇ ਵਿੱਚ ਹਮੇਸ਼ਾ ਸੋਚਿਆ ਹੈ ਇਸ ਪਾਰਟੀ ਨੇ। ਸੋ ਅੱਜ ਵੀ ਅਸੀਂ ਪੰਜਾਬ ਦੇ ਹਿੱਤ ਵਿੱਚ ਸੋਚਦੇ ਹੋਏ ਹੀ ਇਹ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ।
ਪੰਜਾਬ ਦੇ ਹਾਲਾਤ ਕਿੱਦਾਂ ਦੇਖ ਰਹੇ ਹੋ?
ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹਨ, ਕਿਉਂਕਿ ਪਹਿਲਾਂ ਤਾਂ ਸੀਗੇ ਖਿਡਾਰੀ ਤੱਕ ਇੱਥੋਂ ਤੱਕ ਸਾਡੇ ਨਿਕਲ ਕੇ ਆਉਂਦੇ ਸੀ। ਅੱਜ ਕੱਲ੍ਹ ਖਿਡਾਰੀ ਤਾਂ ਮੁੰਡਿਆਂ ਨੇ ਕੀ ਬਣਨਾ, ਉਹ ਤਾਂ ਨਸ਼ਿਆਂ ਦੇ ਵਿੱਚ ਵੜ ਗਏ।
ਹੂੰ ਹੂੰ
ਉਹਨਾਂ ਨੂੰ ਤਾਂ ਸਕੂਲ ਜਿਹੜੇ ਕਾਲਜਿਸ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਕਰਾਈ ਜਾਂਦੀ ਸੀਗੀ, ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹਨਾਂ ਨੂੰ ਜਾ ਕੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਮ੍ਹਾਂ ਕਰਵਾ ਰਹੇ ਨੇ ਕਿ ਵੀ ਕਿਸੇ ਤਰੀਕੇ ਬੱਚੇ ਜਿਹੜੇ ਸਾਡੇ ਬਚ ਜਾਣ, ਜਵਾਨੀ ਸਾਡੀ ਬਚ ਜਾਵੇ, ਪਰ ਅਜਿਹਾ ਨਹੀਂ ਹੋ ਰਿਹਾ।
ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਕਿ ਨੌਜਵਾਨ ਵਿਦੇਸ਼ਾਂ ਦੇ ਵਿੱਚ ਨਹੀਂ ਜਾਣਗੇ, ਲੱਗਦਾ ਕਿ ਭਾਰੀ ਮਾਤਰਾ 'ਚ ਵਿਦੇਸ਼ਾਂ 'ਚ ਜਾ ਰਹੇ ਨੇ?
ਬਿਲਕੁਲ ਜਾ ਰਹੇ ਨੇ। ਦੇਖੋ ਤੁਸੀਂ ਆਪ ਹੀ ਤੁਹਾਡੇ ਸਾਹਮਣੇ ਆ ਕਿ ਵੀ ਜੇ ਬੱਚਿਆਂ ਦੇ ਇਹ ਹਾਲਾਤ ਨੇ ਤਾਂ ਮਾਂ-ਬਾਪ ਹਰ ਇੱਕ ਚਾਹੇਗਾ ਕਿ ਸਾਡਾ ਬੱਚਾ ਬਚ ਜਾਵੇ ਕਿਸੇ ਤਰੀਕੇ, ਤਾਂ ਉਹਨਾਂ ਨੇ ਬਾਹਰ ਹੀ ਭੇਜਣਾ।
ਹੂੰ
ਤੇ ਜੇ ਉਹਨਾਂ ਨੂੰ ਉਹੀ ਸਹੂਲਤਾਂ, ਉਹੀ ਚੀਜ਼ਾਂ, ਉਹੀ ਅਗਰ ਇਹ ਗਰੰਟੀ ਦੇਣ ਕਿ ਬੱਚਿਆਂ ਦੀ ਸਿਕਿਉਰਿਟੀ ਹੈ ਇੱਥੇ, ਤਾਂ ਬੱਚੇ ਮਾਂ-ਬਾਪ ਕਿਉਂ ਭੇਜਣਗੇ ਆਪਣੇ ਤੋਂ ਦੂਰ?
ਹੂੰ
ਕਿਹੜਾ ਮਾਂ-ਬਾਪ ਹੈ ਜਿਹੜਾ ਚਾਹੇਗਾ ਕਿ ਸਾਡਾ ਬੱਚਾ ਸਾਡੇ ਤੋਂ ਦੂਰ ਹੋਵੇ?
ਹੂੰ
ਲੇਕਿਨ ਉਹ ਫਿਰ ਵੀ ਮਜਬੂਰ ਹੋ ਕੇ ਭੇਜ ਰਹੇ ਨੇ।
ਇਸ ਵਿੱਚ ਸ਼ਾਮਲ ਕੌਣ ਕੌਣ ਹੋ ਰਿਹਾ ਜੀ
ਇਹ ਯਾਤਰਾ ਦੇ ਵਿੱਚ ਸਾਡੀ ਸਾਰੀ ਸਮੁੱਚੀ ਅਕਾਲੀ ਦਲ ਜਾ ਰਹੀ ਹੈ।
ਯਾਤਰਾ ਦੇ ਲੀਡਰ? ਤੇ ਅਰਦਾਸ ਕੀਤੀ ਜਾ ਰਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ।
ਜੀ ਹਾਂ, ਉੱਥੇ ਅਰਦਾਸ ਕਰਕੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਕਿ ਸਾਡੀ ਜਿਹੜਾ ਪੰਜਾਬ ਦੀ ਇਹ ਯਾਤਰਾ ਹੈ ਜੋ ਅਸੀਂ ਕਰ ਰਹੇ ਹਾਂ ਉਹ ਸਫਲ ਹੋਵੇ।
ਆ ਲੈ।